ਸੋ ਜਿਮਨੀ ਚੋਣਾਂ ਦੇ ਆਗਾਜ਼ ਹੋ ਚੁੱਕੇ ਤੇ ਸਮਾਂ ਕੁਝ ਸਮਾਂ ਥੋੜਾ ਹੀ ਰਹਿ ਚੁੱਕਿਆ, ਦੋਹਾਂ ਚਾਰਾਂ ਦਿਨਾਂ ਦੀ ਗੱਲ ਰਹਿ ਗਈ ਆ, ਪਰ ਮੀਟਿੰਗਾਂ ਜਿਹੜੀਆਂ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਜਾਰੀ ਹੈ। ਸਤਿ ਸ਼੍ਰੀ ਅਕਾਲ ਸਰ। ਕੀ ਨਾਮ ਜੀ?
ਸਿਰਫ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੀਆਂ ਮੀਟਿੰਗਾਂ ਹੁੰਦੀਆਂ, ਹੋਰ ਕਿਸੇ ਪਾਰਟੀ ਦੀਆਂ ਮੀਟਿੰਗਾਂ ਨਹੀਂ ਹੋਣ ਡਈਆਂ।
ਤੇ ਵੱਡੇ ਫਤਵੇ ਜਿਹੜੇ ਆ, ਲੋਕ ਵੀ ਕਹਿ ਰਹੇ ਨੇ ਕਿ ਵੱਡਾ ਫਤਵਾ ਜਿਹੜਾ ਤੁਹਾਨੂੰ ਜਾ ਸਕਦਾ, ਉਹਦੇ ਬਾਰੇ ਕੀ ਕਹਿਣਾ?
ਜੇ ਚਾਹ ਪਕੌੜੇ ਮੇਰੀ ਅਹ, ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ 'ਚ ਚਾਹ ਪਕੌੜੇ ਨਿਕਲਦੇ, ਇਹ ਕਾਂਗਰਸੀਆਂ ਦੇ ਪ੍ਰੋਗਰਾਮ 'ਚ ਜਾ ਕੇ ਵੇਖੋ, ਕਿਤੇ ਚਾਹ ਪਕੌੜਾ ਨਿਕਲਦਾ? ਇੱਥੋਂ
ਕਹਿੰਦੇ ਪਕੌੜੇ ਤਾਂ ਉੱਧਰ ਵੀ ਹੈਗੇ।
ਪਕੌੜੇ ਪਕੌੜੇ 'ਚ ਤਾਂ ਫਰਕ ਵਾ, ਇੱਧਰ ਪਨੀਰ ਵਾਲੇ ਪਕੌੜੇ ਨੇ, ਉਧਰ ਦੂਜੇ ਪਕੌੜੇ ਨੇ। ਇੱਕ ਪ- ਪਕੌੜੇ ਖੁਸ਼ੀ ਨਾਲ ਕੱਢੇ ਜਾਂਦੇ ਨੇ, ਇੱਕ ਪਕੌੜੇ ਮਜਬੂਰੀ ਹੁੰਦੀ ਹੈ ਪਕੌੜੇ ਕੱਢਣਾ, ਇਹ ਫਰਕ ਹੈ।
ਤੇ ਰੰਧਾਵਾ ਸਾਹਿਬ, ਕਿਵੇਂ ਲੱਗਦਾ ਕਿ ਹੁਣ ਅ, ਜਿਹੜਾ ਫਤਵਾ ਵਾ ਤੇ ਵੈਸੇ ਵੀ ਤੁਹਾਨੂੰ ਜਿਹੜੀ ਮੀਟਿੰਗਾਂ ਦੇ ਵਿੱਚ ਝੱਲਦਾ ਤੁਹਾਡੇ ਨਜ਼ਰ ਆ ਰਿਹਾ ਵਾ, ਤੁਹਾਡੇ ਚਿਹਰੇ ਦੀਆਂ ਰੌਣਕਾਂ ਵੀ ਕੁਝ ਵੱ- ਵੱਖਰੀਆਂ ਦਿਖ ਰਹੀਆਂ ਪਹਿਲੇ ਨਾਲੋਂ।
ਵੇਖੋ, ਕਹਿੰਦੇ ਖੁਸ਼ੀ ਦਾ ਪੈਰ ਹੌਲਾ ਹੁੰਦਾ, ਠੀਕ ਹੈ ਨਾ? ਤਾਂ ਬਹੁਤ ਸਾਰੇ ਲੋਕ ਲੀਡਰਾਂ ਦੇ ਚਿਹਰੇ ਤੋਂ ਪੜ੍ਹ ਲੈਂਦੇ ਨੇ, ਤੁਸੀਂ ਵੀ ਰੋਜ਼ ਰਹਿੰਦੇ ਹੀ ਹੋ। ਇੱਕ ਬੰਦਾ ਕਲਪਿਆ ਹੁੰਦਾ, ਖਿਝਿਆ ਹੁੰਦਾ, ਉਹ ਬੁਖਲਾਇਆ ਹੁੰਦਾ, ਉਹਦਾ ਲੋਕਾਂ ਨਾਲ ਮੇਲ ਮਿਲਾਪ ਹੁੰਦਾ। ਇੱਕ ਬੰਦਾ ਚੜ੍ਹਦੀ ਕਲਾ 'ਚ ਵਾ, ਉਹਦਾ ਮੇਲ ਮਿਲਾਪ ਲੋਕਾਂ ਨਾਲ ਉੱਦਾਂ ਦਾ ਹੁੰਦਾ।
ਤੇ ਕਿੱਦਾਂ ਦੀ ਲੱਗਦਾ ਕਿ ਲਗਾਤਾਰ ਜਿਹੜੇ ਨੇ ਪਰਿਵਾਰ ਤੁਹਾਡੇ 'ਚ ਵੀ ਸ਼ਾਮਲ ਹੋ ਰਹੇ ਆ, ਪਰਿਵਾਰ ਉਹਨਾਂ 'ਚ ਵੀ ਸ਼ਾਮਲ ਹੋ ਰਹੇ ਆ, ਤੇ ਲੱਗਦਾ ਕਿ ਕੁਝ ਜਿਹੜੇ ਅ, ਉਹੀ ਤੇ ਨਹੀਂ ਕਿਤੇ ਬ- ਬ- ਬਰਾਬਰ ਬਰਾਬਰ ਜਿਹਾ ਹੀ ਕੰਮ ਹੋ ਜੇ ਕਿਤੇ?
ਇਹ ਤਾਂ ਲੋਕ ਦੱਸਣਗੇ ਬਰਾਬਰ ਕਰਦੇ ਕਿ ਕੀ ਕਰਦੇ ਨੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਬਾਈ ਵਾਲੀ ਹਨੇਰੀ ਜਿਹੜੀ ਚੌਵੀ 'ਚ ਡੇਰਾ ਬਾਬਾ ਨਾਨਕ 'ਚ ਝੁੱਲਣ ਜਾ ਰਹੀ ਹੈ।
ਸੋ ਇਹ ਸਨ Gurdeep singh Randhawa ਜੀ, ਜਿਹੜੇ ਲਗਾਤਾਰ ਮੀਟਿੰਗਾਂ ਜਿਹੜੀਆਂ ਨੇ ਪਿੰਡ 'ਚ ਕਰ ਰਹੇ ਨੇ, ਡੋਰ ਟੂ ਡੋਰ ਕੰਪੇਨ ਕਰ ਰਹੇ ਨੇ, ਤੇ ਇਹਨਾਂ ਦਾ ਕਹਿਣਾ ਕਿ ਜਿਹੜੇ ਵੱਡੇ ਫਤਵੇ ਦੇ ਨਾਲ ਜਿਹੜੀ ਆ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ, ਇਹਨਾਂ ਨੇ ਦਾਅਵਾ ਕੀਤਾ ਆ। ਸੋ ਦੇਖਣਾ ਪਊਗਾ ਕਿ ਹੁਣ ਸਮਾਂ ਕੀ ਵਕਤ ਤੈਅ ਕਰਦਾ, ਕਿਹੜਾ ਪਹਿਲਵਾਨ ਢਹਿੰਦਾ, ਕਿਹੜਾ ਪਹਿਲਵਾਨ ਖੜਦਾ ਆ, ਇਹ ਤਾਂ ਹੁਣ ਵਕਤ ਦੇ ਉੱਤੇ ਹੀ ਪਤਾ ਲੱਗੂਗਾ। ਤੁਸੀਂ ਬਣੇ ਰਹੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਡੇਰਾ ਬਾਬਾ ਨਾਨਕ।